ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ, ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਘਰੇਲੂ ਵਹਿੜ ਲੈ ਕੇ ਆਏ, ਜੋ ਕਿ ਵੀਰਾਂ ਦੀ ਪਹਿਲੇ ਸੂਏ ਤਕਰੀਬਨ ਚੰਗੇ ਦੁੱਧ ਤੇ ਚੋਈ ਹੋਈ ਹੈ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਕਨਫਰਮ ਕਰ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਾ।
ਨਾਮ ਨਾਦਰ ਖਾਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਪਿੰਡ ਧੌਲਾ ਵੀਰ ਦਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਭਰਾ?
ਅਠਾਨਵੇਂ ਸੱਤ ਸੌ ਛਿਆਹਠ ਚਾਲੀ ਨੌਂ ਚੁਰਾਨਵੇਂ ਵੀਰੇ।
ਅਠਾਨਵੇਂ ਸੱਤ ਸੌ ਛਿਆਹਠ
ਛਿਆਹਠ ਚਾਲੀ ਨੌਂ ਚੁਰਾਨਵੇਂ ਵੀਰੇ।
ਅਠਾਨਵੇਂ ਸੱਤ ਸੌ ਛਿਆਹਠ ਚਾਲੀ ਨੌਂ ਸੌ ਚੁਰਾਨਵੇਂ। ਜਿਹੜੀ ਆਪਾਂ ਸਕਰੀਨ ਤੇ ਬੈਠ ਦੇਖੀਏ ਵੀਰੇ, ਕਿੰਨਵਾਂ ਸੂਆ, ਕਹਿ ਕੁ ਦਿਨ ਬਾਕੀ ਨੇ ਸੂਣ ਚ ਤੇ ਕਿੰਨਾ ਕੁ ਦੁੱਧ ਚੋਇਆ ਪਤਾ ਜੀ ਦਾ?
ਇਹ ਬਈ ਦੂਜੇ ਸੂਏ ਸੂੰਦੀ ਆ, ਹਫਤਾ ਬਾਕੀ ਆ। ਪਹਿਲਣ ਦਾ ਆਪਾਂ ਇੱਕੀ ਬਾਈ ਕਿਲੋ ਦੁੱਧ ਚੋਇਆ ਬਾਈ।
ਮੰਨ ਲਓ ਵੀ ਦੂਜੇ ਸੂਏ ਸੂ ਰਹੀ ਹੈ, ਇੱਕ ਹਫਤਾ ਸੂਣ ਚ ਬਾਕੀ ਹੈਗਾ, ਇੱਕੀ ਬਾਈ ਕਿਲੋ ਦੁੱਧ ਆਪਾਂ ਪਲੂਣ ਦਾ ਚੋਇਆ। ਘਰ ਦੀ ਹੈ ਆਪਣੇ?
ਘਰ ਦੀ ਆ ਬਾਈ।
ਘਰ ਦੀ ਹੈ। ਉਹ ਕੰਮ ਵਪਾਰ ਦਾ ਵੀ ਕਰਦੇ ਆ?
ਕੰਮ ਵਪਾਰ ਦਾ ਵੀ ਕਰਦੇ।
ਕੰਮ ਵਪਾਰ ਦਾ ਕਰਦੇ ਆ। ਵੀਰ ਕਹਿੰਦਾ ਵੀ ਬੈੜ ਆਪਣੇ ਘਰ ਦੀ ਹੈਗੀ, ਥਣ ਤਨੌਟ ਦਾ ਕੋਈ ਅੰਤ ਨਹੀਂ, ਚਰਖੇ ਦੀਆਂ ਪੂਣੀਆਂ ਵਰਗੇ ਥਣ ਨੇ, ਮਿਲਕ ਵੇਨ ਦੇਖ ਲਓ ਰੱਸੇ ਵਰਗੀ, ਬੇਂਜ ਦੇਖ ਲਓ, ਹਵਾਨਾ ਦੇਖ ਲਓ, ਬਾਕੀ ਕੰਪੈਕਟ ਅਡਰ ਆ।
ਹਫਤਾ
ਦੇਖੋ, ਕੋਈ ਵੀਰ ਦੇ ਜ਼ਿਆਦਾ ਸੁਵਿਧਾ ਵੀ ਹੈ ਨਹੀਂਗੀ, ਪੱਖਾ ਲੱਗਿਆ ਵੀਰ ਦੇ, ਕੋਈ ਫੋਗਾ ਨਹੀਂ ਲੱਗੇ, ਬਿਲਕੁਲ ਸ਼ਾਂਤ ਸੁਭਾਅ ਨਾਲ ਖੜੀ ਹੈ। ਤਕਰੀਬਨ ਚਾਰ ਕੁ ਵਜੇ ਦਾ ਟਾਈਮ ਆਪਣਾ ਵੀਡੀਓ ਬਣਾਉਣ ਦਾ ਗਾ, ਕੋਈ ਗਰਮੀ ਨਹੀਂ ਮੰਨਦੀ, ਨੈਚੁਰਲ ਖੁਰਾਕ ਤੇ ਪਲੀ ਹੋਈ ਹੈ, ਕੋਈ ਬਿਲਕੁਲ ਜ਼ਿਆਦਾ ਡਾਈਟ ਤੇ ਨਹੀਂ, ਮੀਡੀਅਮ ਸਾਈਜ਼ ਤੇ ਇੱਕੀ ਬਾਈ ਕਿਲੋ ਦੁੱਧ ਵੀਰਾਂ ਨੇ ਪਲੂਣ ਦਾ ਚੋਇਆ ਹੋਇਆ ਹੈਗਾ। ਇਧਰ ਨੂੰ ਹੱਕੀ ਭਰਾ, ਹਵਾਨੇ ਪੱਖੋਂ ਆਪਾਂ ਦੋਨੇ ਪਾਸਿਓਂ ਦਿਖਾ ਦਈਏ ਵੀਰਾਂ ਨੂੰ। ਫੇਸ ਫੂਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਹੈ। ਲੱਤਾਂ ਦੇ ਵਿਚਾਲੇ ਕੰਪੈਕਟ ਅਡਰ, ਮੁੱਠੀ ਵਾਲਾ ਥਣ, ਗੁੱਲੇ ਵਾਲਾ ਦੇਖ ਇਹਨੂੰ ਆਪਾਂ ਕਹਿ ਸਕਦੇ ਹਾਂ। ਹਵਾਨੇ ਪੱਖੋਂ ਫੁੱਲ ਸਾਈਜ਼ ਕਹਿ ਸਕਦੇ ਹਾਂ ਵੀ ਤਿਆਰ ਖੜੀ ਖੜੀ ਹੈ। ਕੱਦ ਕਾਠ ਵੀ ਬੈੜ ਦਾ ਬਹੁਤ ਸ਼ਾਨਦਾਰ ਹੈਗਾ, ਬਹੁਤ ਟੌਪ ਕੁਆਲਿਟੀ ਦੀ ਬੈੜ ਹੈ, ਪ੍ਰਿੰਟ ਪ੍ਰਿੰਟ ਵੀ ਚੰਗਾ ਹੈਗਾ ਬੈੜ ਦਾ, ਬਾਕੀ ਲੈਗ ਸਕੋਰ ਮਜ਼ਬੂਤ ਹੈਗਾ ਬੈੜ ਦਾ। ਖੁੱਲ ਕੇ ਵੀਰੇ ਗੇੜਾ ਦਵਾ ਦੇ, ਆਪਾਂ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਕੱਦ ਕਾਠ ਪੱਖੋਂ ਫੁੱਲ ਸਾਈਜ਼ ਕਹਿ ਸਕਦੇ ਹਾਂ ਬੈੜ ਦਾ, ਜ਼ਿਆਦੇ ਆਪਾਂ ਨਾ ਕਹਿ ਸਕੀਏ ਵੀ ਐਤਕੀ ਇੱਕੀ ਬਾਈ ਕਿਲੋ ਦੁੱਧ ਬੈੜ ਨੇ ਆਰਾਮਦਾਰੀ ਦੇ ਆਰਾਮਦਾਰੀ ਨਾਲ ਦੇ ਦੇਣਾਗੇ ਕੱਦ ਕਾਠ ਦੇ ਹਿਸਾਬ ਨਾਲ। ਥਣ ਥਨੌਟ ਦਾ ਕੋਈ ਅੰਤ ਨਹੀਂ, ਬਾਕੀ ਰਿੰਕਲਜ ਵਗੈਰਾ ਤੁਸੀਂ ਹਵਾਨੇ ਤੇ ਦੇਖ ਸਕਦੇ ਹੋ, ਬਹੁਤ ਸੋਹਣੀ ਹੈ। ਮਿਲਕ ਵੇਨ ਦੇਖੋ ਰੱਸੇ ਵਰਗੀ ਕਿੱਧਰੋਂ ਕਿੱਧਰ ਨੂੰ ਜਾਂਦੀ ਹੈਗੀ, ਹਵਾਨੇ ਦਾ ਕੋਈ ਅੰਤ ਨਹੀਂ ਬੈਠਦਾ। ਬਾਕੀ ਫੇਸ ਕੁਆਲਿਟੀ ਵੀ ਦੇਖ ਲਓ, ਬਹੁਤ ਚੰਗੀ ਸ਼ਾਨਦਾਰ ਆ। ਦੂਜਾ ਸੂਆ ਬਿਲਕੁਲ ਜੈਨੂਅਨ ਬੈੜ ਸੂਈ ਹੈਗੀ। ਬਾਹਰੇ ਕੱਢ ਕੇ ਦਿਖਾ ਰਹੇ ਹਾਂ, ਦੇਖੋ ਫੁੱਲ ਸਾਈਜ਼ ਚ ਕੱਦ ਹੈ। ਉਰਲੇ ਪਾਸੇ ਵੀ ਬੇਂਜ ਦੇਖ ਲਓ ਤੁਸੀਂ ਬੈੜ ਦੇ, ਬਹੁਤ ਸ਼ਾਨਦਾਰ ਬੇਂਜ ਨੇਗੀਆਂ ਹਵਾਨੇ ਤੇ। ਕੱਲਾ ਕੱਲਾ ਨਿਖੜਵਾ ਥਣ, ਹੱਥੀ ਚਬਾਈ ਵਾਲਾ, ਮੁੱਠੀ ਵਾਲਾ ਲੱਗਿਆ ਬੈੜ ਦੇ। ਕੱਦ ਕਾਠ ਦਾ ਤੁਸੀਂ ਨੇੜੇ ਤੋਂ ਅੰਦਾਜ਼ਾ ਲਾ ਸਕਦੇ ਹੋ। ਫੁੱਲ ਲੰਮੀ ਲੰਜੀ ਬੈੜ, ਫੇਸ ਕੁਆਲਿਟੀ ਵੀ ਬਹੁਤ ਸੁੰਦਰ ਹੈ ਬੈੜ ਦੀ, ਲੈਗ ਸਕੋਰ ਪੈਰਾਂ ਪੂਰਾਂ ਦੀ ਬਹੁਤ ਮਜ਼ਬੂਤ ਹੈ। ਬਾਕੀ ਬਿਲਕੁਲ ਗਰਮੀ ਨਾ ਮਾਤਰ ਚ ਮੰਨਣ ਵਾਲੀ ਬੈੜ ਹੈ। ਪ੍ਰਿੰਟ ਪ੍ਰਿੰਟ ਬੈੜ ਦਾ ਬਹੁਤ ਸ਼ਾਨਦਾਰ ਹੈਗਾ। ਝੋਲੀ ਬੈੜ ਨੇ ਮੰਨ ਲਓ ਵੀ ਜਿੱਦੇ ਨੂੰ ਸੂਣਾਗਾ ਹੋਰ ਵੀ ਬਣਾ ਲੈਣੀ ਹੈਗੀ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਦਾ ਪਿੰਡ ਧੌਲਾ ਹੈਗਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਛਿਆਹਠ ਵੀਰੇ ਚਾਲੀ ਨੌ ਸੌ ਚੁਰਾਨਵੇਂ ਵੀਰ ਦਾ ਮੋਬਾਈਲ ਨੰਬਰ ਹੈਗਾ।
ਚਾਲੀ ਨੌਂ ਚੁਰਾਨਵੇਂ ਬਾਈ।
ਤੇ ਵੀਰੇ ਰੇਟ ਕੀ ਹੋਊਗਾ ਵਾਜਬ ਜਿਹਾ?
ਰੇਟ ਬਾਈ ਫੋਨ ਤੇ ਕਰ ਦਾਂਗੇ, ਬਾਅਦ ਹੋਊਗਾ।
ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਹੋਊਗਾ ਬਿਲਕੁਲ ਵਾਜਬ, ਕੋਈ ਲੱਖ ਸਵਾ ਲੱਖ ਵਾਲੀ ਗੱਲ ਨਹੀਂ ਗੀ, ਬਿਲਕੁਲ ਜੈਨੂਅਨ ਰੇਟ ਹੋਊਗਾ ਵਹਿੜ ਦਾ, ਦੁੱਧ ਦੇ ਅਕੋਰਡਿੰਗ ਤੇ ਵਹਿੜ ਦੇ ਅਕੋਰਡਿੰਗ। ਬਾਕੀ ਤੁਹਾਨੂੰ ਆਪ ਨੂੰ ਹੀ ਪਤਾ ਵੀ ਗਾਈਆਂ ਦੀ ਮਾਰਕੀਟ ਕਿਹੋ ਜਿਹੀ ਹੈ। ਬਿਲਕੁਲ ਵੀਰ ਦੇ ਘਰ ਦੀ ਵਹਿੜ ਹੈ, ਵਾਜਬ ਰੇਟ 'ਚ ਵੀਰ ਕਹਿੰਦੇ ਆਪਾਂ ਸੇਲ ਕਰਾਂਗੇ। ਹਵਾਨੇ ਪੱਖੋਂ ਫੁੱਲ ਸਾਈਜ਼ ਹੈ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਕਰ ਦਿਓ ਪ੍ਰੈਸ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।